ਬਨਾਰਸੀ 'ਚ ਹੋਏ ਕਤਲ 'ਚ ਇੱਕ ਮਹਿਲਾ ਸਮੇਤ 4 ਗ੍ਰਿਫਤਾਰ। ਬੀਤੇ ਦਿਨੀ ਪਿੰਡ ਬਨਾਰਸੀ ਵਿੱਚ ਗੁਆਂਢੀਆਂ ਵੱਲੋਂ ਨੌਜਵਾਨ ਦਾ ਡੰਡੇ ਸੋਟੇ ਮਾਰ ਕੇ ਕਤਲ ਕਰ ਦਿੱਤਾ ਸੀ, ਜਿਸ ਵਿੱਚ ਪੁਲਿਸ ਵੱਲੋਂ ਪੀੜਤ ਪਰਿਵਾਰ ਦੇ ਬਿਆਨ ਦੇ ਆਧਾਰ ਤੇ 10 ਵਿਅਕਤੀਆਂ ਖਿਲਾਫ 302 ਦਾ ਮੁਕੱਦਮਾ ਦਰਜ ਕੀਤਾ ਗਿਆ। ਐਸਐਚਓ ਖਨੌਰੀ ਹਰਸ਼ਵੀਰ ਸਿੰਘ ਸੰਧੂ ਵੱਲੋਂ ਜਾਣਕਾਰੀ ਦਿੰਦੇ ਦੱਸਿਆ ਕਿ ਉਕਤ ਦੋਸ਼ੀਆਂ ਵਿੱਚੋਂ ਰਾਮਪਾਲ, ਰਾਮਕਲੀ, ਕੁਲਦੀਪ ਅਤੇ ਪ੍ਰਵੀਨ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ।
ਸਰ, ਜਿਹੜਾ ਪਿਛਲੇ ਦਿਨੀ ਆਪਣੇ ਬਨਾਰਸੀ ਪਿੰਡ 'ਚ ਮਰਡਰ ਹੋਇਆ ਸੀ, ਉਸ ਮਾਮਲੇ ਦੀ ਕੀ ਕੀ ਕਾਰਵਾਈ ਦੀ ਪੁਲਿਸ ਵੱਲੋਂ ਅੱਗੇ ਧਿਆਨ 'ਚ ਲਿਆਂਦੀ ਗਈ ਹੈ?
ਜਿਹੜੇ ਬਨਾਰਸੀ ਪਿੰਡ ਵਿੱਚ 5 ਤਰੀਕ ਨੂੰ ਜਿਹੜਾ ਲੜਾਈ ਝਗੜਾ ਹੋਇਆ ਸੀ ਗੁਆਂਢੀਆਂ ਦਾ ਆਪਸ ਵਿੱਚ, ਤੇ ਉਸ ਸੰਬੰਧੀ ਅਸੀਂ FIR number 10 ਅਧੀਨ ਧਾਰਾ 302 ਦਰਜ ਕੀਤੀ ਸੀਗੀ, ਜਿਸ ਸੰਬੰਧੀ ਅਸੀਂ ਇਹਦੀ ਅਗਲੀ ਜਾਂਚ ਪੜਤਾਲ ਕਰਨ ਤੋਂ ਬਾਅਦ ਦੋ ਬੰਦੇ ਅਸੀਂ 6 ਤਰੀਕ ਨੂੰ ਅਰੈਸਟ ਕਰ ਲਏ ਸੀ, ਜਿਨ੍ਹਾਂ ਵਿੱਚੋਂ ਰਾਮਪਾਲ ਤੇ ਰਾਮਕਲੀ ਨਾਮਕ ਜਿਹੜੇ ਦੋ ਪਤੀ ਪਤਨੀ ਸੀਗੇ, ਉਹ 6 ਤਰੀਕ ਨੂੰ ਅਸੀਂ ਅਰੈਸਟ ਕੀਤੇ ਸੀ। ਤੇ ਕੱਲ੍ਹ 8 ਤਰੀਕ ਨੂੰ ਅਸੀਂ ਜਿਹੜੇ ਦੋ ਮੁੱਖ ਦੋਸ਼ੀ ਸੀਗੇ, ਕੁਲਦੀਪ ਸਿੰਘ ਦੀਪੂ ਤੇ ਪ੍ਰਵੀਨ ਸਿੰਘ, ਜਿਹੜੇ ਇਹ ਵੀ ਅਸੀਂ ਕੱਲ੍ਹ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। ਤੇ ਬਾਕੀ ਜਿਹੜੀ ਅਗਲੀ ਕਾਰਵਾਈ ਹੈ ਤੇ ਅਸੀਂ ਸਾਡੀਆਂ ਹੋਰ ਵੀ ਰੇਡਾਂ ਜਾਰੀ ਨੇ ਤੇ ਬਾਕੀ ਹੋਰ ਵੀ ਕੋਸ਼ਿਸ਼ ਜਾਰੀ ਹੈ। ਬਾਕੀ ਜਿਹੜੇ ਰਹਿੰਦੇ ਦੋਸ਼ੀ ਨੇ, ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਾਂਗੇ।
ਕਿੰਨੇ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ?
ਇਹ ਕੁੱਲ 10 ਵਿਅਕਤੀਆਂ ਦੇ ਖਿਲਾਫ ਇਹ ਮੁਕੱਦਮਾ ਸੀਗਾ ਜਿਹੜਾ ਦਰਜ ਹੋਇਆ, ਤੇ ਉਹਨਾਂ ਵਿੱਚੋਂ 4 ਦੋਸ਼ੀ ਅਸੀਂ ਹੁਣ ਤੱਕ ਗ੍ਰਿਫਤਾਰ ਕੀਤੇ ਨੇ ਤੇ ਬਾਕੀਆਂ ਨੂੰ ਵੀ ਅਸੀਂ ਜਲਦ ਕਰ ਦਾਂਗੇ।